ਵਾਹੇ ਗੁਰੂ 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 ਵਾਹੇ

ਸਹਿਯੋਗ ਆ ਹਰ ਕਨੇ ਬਹੁਤ ਵਧੀਆ ਸਹਿਯੋਗ ਦਿੱਤਾ ਮੀਡੀਆ ਨੇ ਫਿਰ ਮਲਾਪੁਲਸ ਮੁਲਾਜ਼ਮ ਹੋਏ ਵਕੀਲ ਹੋਏ ਡਾਕਟਰ ਹੋਏ ਬਾਕੀ ਸਾਰਾ ਸਾਰਾ ਜਿਹਨੇ ਮੁਲਾਜ਼ਮ ਸਾਰੇ ਇਤਹਾਸੇ ਦਬਾਇਲਾ ਖੜਾ ਕਰਨੇ ਨਾਮ ਨੇ ਵਸ ਸੰਦਰ ਤੋਂ ਕੀ ਅਪੀਲ ਕਰਨਾ ਚਾਹੁੰਦਾ ਕਿ ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਤੁਹਾਨੂੰ ਕਿਉਂ ਸੋਜੀ ਆਈ 10 ਰੁਪਏ ਦਾ ਲੰਗਰ ਲਗਾਈਏ ਔਰ ਲੋਕੀ ਵੀ ਜਿਹੜਾ ਹੈ ਸਿੱਕੇ ਇਤਹਾਸ ਨੂੰ ਲੱਗੇ ਟੁੱਟਦੇ ਜਾ ਰਹੇ ਨਾ ਮਨ ਨੂੰ ਕੀ ਕਰਨਾ ਚਾਹੀਦਾ ਆਪਾਂ ਨੂੰ ਗੁਰਵਾਨੇ ਜੋ ਜਸਾ ਕਿਰਤ ਕਰੋ ਨਾਮ ਜਪੋ ਵੰਡ ਛਕੋ ਉਸ ਵਲਸਾ ਚੱਲਣਾ ਪੈਣਾ ਤਾਂ ਸਾਡਾ ਬਚਾਇਆ ਨਹੀਂਦਾ ਬਹੁਤ ਬਿਮਾਰੀਆਂ ਔਰ ਬੇਰਬਰੋਜ਼ ਬਹੁਤ ਵੱਧ ਗਿਆ ਵੱਧ ਗਿਆ ਆਜੂ ਕੱਲ ਅੱਜ ਦੇ ਵਿੱਚ ਬੜਾ ਬੇਰਬਰੋਜ਼ ਵੱਧ ਗਿਆ ਸਾਰਿਆਂ ਨਾਲ ਮਿਲ ਕੇ ਰਹਿਣਾ ਚਾਹੀਦਾ ਸਾਰੇ ਧਰਮਾਂ ਨੂੰ ਸਾਰੇ ਜਿਹੜੇ ਗੁਰਪੁਰਬ ਆ ਜਾਂ ਕੋਈ ਵੀ ਫੰਕਸ਼ਨ ਆਉਂਦਾ ਸਾਰਿਆਂ ਨਾਲ ਮਿਲ ਕੇ ਮਨਾਉਣਾ ਚਾਹੀਦਾ ਅੱਜ 13 ਰੁਪਏ ਲਗਾਉਣ ਦੇ ਕੀ ਤੁਸ ਜੇ ਇਹ ਆਪਾਂ ਕੋਲ ਲਾਲ ਸਿੰਘ ਜੀ ਦਾ ਜੋ ਕਲਪਵਾ ਗੁਰੂਆਂ ਦਾ ਜੋ ਹੈ ਪੁਰਾਣਾ ਉਹਦੇ ਉਹੀ ਹੈ

ਸਾਯੋਗ ਆ ਹਰ ਕਨੇ ਬਹੁਤ ਵਧੀਆ ਸਯੋਗ ਦਿੱਤਾ ਮੀਡੀਆ ਨੇ ਫੇਰ ਮਲਾਪੁਰਸ ਮੁਲਾਜ਼ਮ ਹੋਏ ਵਕੀਲ ਹੋਏ ਡਾਕਟਰ ਹੋਏ ਬਾਕੀ ਸਾਰਾ ਸਾਰਾ ਜਿਹਨੇ ਮੁਲਾਜ਼ਮ ਹੈ ਸਾਰੇ ਤੁਹਾਡੇ ਦਬਾਇਲੇ ਖੜਾ ਕਰਨੇ ਨਾਮ ਨੇ ਬਸ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿ ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਤੁਹਾਨੂੰ ਕਿਤੇ ਸੋਝੀ ਆਈ 13 ਰੁਪਏ ਦਾ ਲੰਗਰ ਲਗਾਈਏ ਔਰ ਲੋਕੀ ਵੀ ਜਿਹੜਾ ਹੈ ਸਿੱਕਾ ਇਤਹਾਸ ਨੂੰ ਲੱਗੇ ਫੁੱਟਦੇ ਜਾ ਰਹੇ ਨਾ ਮਾਨੂੰ ਕੀ ਕੁੱਤਣਾ ਆਪਾਂ ਨੂੰ ਗੁਰੂਆਂ ਨੇ ਜੋ ਦੱਸਿਆ ਕਿਰਤ ਕਰੋ ਨਾਮ ਜਪੋ ਵੰਡ ਛਕੋ ਉਸ ਵਲਸਾ ਚੱਲਣਾ ਪੈਣਾ ਤਾਂ ਸਾਡਾ ਬਚਾਇਆ ਨੇ ਤਾਂ ਬਹੁਤ ਬਿਮਾਰੀਆਂ ਔਰ ਬੇਰਬਰੋਜ਼ ਬਹੁਤ ਵੱਗ ਗਿਆ ਵੱਗ ਗਿਆ ਆਜੂ ਕੱਲ ਅੱਜ ਦੇ ਵਿੱਚ ਬੜਾ ਬੇਰਬਰੋਜ਼ ਵੱਗ ਗਿਆ ਸਾਰਿਆਂ ਨਾਲ ਮਿਲ ਕੇ ਰਹਿਣਾ ਚਾਹੀਦਾ ਸਾਰੇ ਸਾਰੇ ਧਰਮਾਂ ਨੂੰ ਸਾਰੇ ਜਿਹੜੇ ਗੁਰਪੁਰਬ ਆ ਜਾਂ ਕੋਈ ਵੀ ਫੰਕਸ਼ਨ ਆਉਂਦਾ ਸਾਰਿਆਂ ਨਾਲ ਮਿਲ ਕੇ ਮਨਾਉਣਾ ਚਾਹੀਦਾ ਅੱਜ 13 ਰੁਪਏ ਲਗਾਉਣ ਦੇ ਕੀ ਕਿ ਤੁਸ ਜੇ ਇਹ ਆਪਾਂ ਗੋਲਗਾਂਗ ਸਿੰਘ ਜੀ ਦਾ ਜੋ ਕਲਪਵਾ ਗੁਰੂਆਂ ਦਾ ਜੋ ਹੈ ਉਹਣਾ ਉਹਦੇ ਉਹੀ